ਲਿਆ ਲਿਆ। ਵਾਹਿਗੁਰੂ ਵਾਹਿਗੁਰੂ, ਸਤਨਾਮ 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 ਵਾਹਿਗੁਰੂ, ਸਤਨਾਮ। ਸਾਰੇ ਆਖੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਤੁਹਾਡੇ ਅੰਗ ਸੰਗ ਰਹੂ। ਪੰਜ ਵਾਰੀ ਬੋਲਿਆ ਕਰੋ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਨਾਮ ਧਿਆਇਆ ਕਰੋ, ਨਾਮ ਜਪਿਆ ਕਰੋ, ਤੁਹਾਡੇ ਔਖੇ ਵੇਲੇ ਮਿੱਤਰੋ ਕੰਮ ਆਵੇਗਾ, ਔਖੇ ਵੇਲੇ ਤੁਹਾਡੇ ਸਹਾਈ ਹੋਵੇਗਾ। ਇਹ ਇੱਕ ਵਾਰੀ ਵੀ ਵਾਹਿਗੁਰੂ ਕਿਹਾ, ਤੁਹਾਡੇ ਸਹਾਈ ਹੋਵੇਗਾ, ਪਾਰ ਲੈ ਕੇ ਜਾਏਗਾ, ਸੱਤਾਂ ਸਮੁੰਦਰਾਂ ਤੋਂ ਪਾਰ ਲੈ ਜਾਂਦਾ ਜਹਾਜ਼। ਤੇ ਐਂ ਵਾਹਿਗੁਰੂ ਕਿਹਾ, ਪਾਰ ਲੈ ਕੇ ਜਾਊ। ਕਿਹਾ ਕਰੋ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਚੰਨਿਆ ਕਹਿ ਸਤਨਾਮ ਸ੍ਰੀ ਵਾਹਿਗੁਰੂ। ਉਹ ਚੰਨਿਆ ਕਹਿ ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਇਹ ਸ਼ਲੋਕ ਇਹ ਜਾਣਾ ਸਾਧ ਸੰਗਤੋ, ਜਿੰਨਾ ਵੀ ਮੁਖ ਚੋਂ ਬੋਲੋਗੇ, ਜਿਵੇਂ ਹਮਾਂਜੂ ਪੰਛੀ ਦਾ ਇੱਕ ਫਰ ਆ, ਖੰਭ ਆ, ਇੱਕ ਹਮਾਂਜੂ ਪੰਛੀ ਦਾ ਇੱਕ ਖੰਭ, ਕਹਿੰਦੇ ਜੇ ਉਹ ਤੀਰ ਦੇ ਮੂਹਰੇ ਲਾ ਕੇ ਨਾ, ਕਿਤੇ ਤੀਰ ਦੇ ਮੂਹਰੇ ਲਾ ਕੇ ਐਂ ਛੱਡਿਆ ਜਾਵੇ ਤੇ ਉਹ ਖੰਭ ਵਾਪਸ ਨਹੀਂ ਮੁੜਦਾ ਤੇ ਅਸਮਾਨ ਚਲਿਆ ਜਾਂਦਾ। ਐਵੇਂ ਸੱਚੇ ਪਾਤਸ਼ਾਹ ਦੀ ਬਾਣੀ ਹੈ, ਜਿਹੜਾ ਦਾ ਬਾਣੀ ਦਾ ਖੰਭ ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਇਹ ਸ਼ਬਦ ਆ ਨਾ, ਇਹ ਸ਼ਬਦ ਤੁਹਾਨੂੰ ਸੱਚਖੰਡ ਨੂੰ ਲੈ ਕੇ ਜਾਊਗਾ। ਵਾਹਿਗੁਰੂ ਦਾ ਸ਼ਬਦ ਸੱਚਖੰਡ ਲੈ ਕੇ ਜਾਵੇਗਾ। ਐਵੇਂ ਨਹੀਂ ਮਹਾਰਾਜ ਨੇ ਕਿਹਾ ਕਰੋ ਵੀ ਇੱਕ ਵਾਰੀ ਵਾਹਿਗੁਰੂ ਕਹਿੰਦੇ, ਪਤਾ ਨਹੀਂ ਕਿੰਨੇ ਕਰਮ ਤੇਰੇ ਸਰੀਰ ਦੇ ਰੋਮ ਆ ਸਫਲੇ ਹੋ ਜਾਂਦੇ ਆ। ਇੱਕ ਵਾਰੀ ਵਾਹਿਗੁਰੂ ਕਹੇ ਤੋਂ ਕਿਤੇ ਪ੍ਰੇਮ ਨਾਲ ਕਿਹਾ ਜਾਵੇ ਭਿੱਜ ਕੇ, ਤੇ ਤੇਰਾ ਲੂੰ ਲੂੰ ਕੰਡਾ ਹੋ ਜੇ ਖੜਾ, ਤੇ ਫੇਰ ਉਹ ਫੇਰ ਸੱਚਖੰਡ ਨੂੰ ਲੈ ਜਾਂਦਾ। ਨਾਮ ਜਪਿਆ ਆਲਾ ਨਹੀਂ ਜਾਂਦਾ ਮਿੱਤਰੋ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ।
ਹੁਣ ਜਪਜੀ ਸਾਹਿਬ ਦੀਆਂ 38 ਪੌੜੀਆਂ ਤੇ ਆਨੰਦ ਸਾਹਿਬ ਦੀਆਂ 40 ਪੌੜੀਆਂ। ਦੋ ਪੌੜੀਆਂ ਆਨੰਦ ਸਾਹਿਬ ਦੀਆਂ ਵੱਡੀਆਂ, ਸੱਚਖੰਡ ਨੂੰ ਲਾਈਆਂ ਪੌੜੀਆਂ ਆਪਣੀਆਂ। 38 ਪੌੜੀਆਂ ਨਾਲ ਸੱਚਖੰਡ ਜਾ ਵੜਦਾ ਬੰਦਾ। ਜਿਹੜੀ ਆਪਾਂ ਜਿਵੇਂ ਇੱਕ ਪੌੜੀ, ਦੋ ਪੌੜੀ, ਪੰਜ ਪੌੜੀਆਂ ਦਾ ਅਗਲਾ ਕਹਿੰਦਾ ਪਾਠ ਕਰਦਾ, ਉਹ ਤੂੰ ਪੰਜ ਪੌੜੀਆਂ ਹੀ ਚੜ੍ਹ ਸਕਦਾ। ਜੇ ਤੂੰ 38 ਪੌੜੀਆਂ ਚੜ੍ਹ ਗਿਆ ਨਾ, ਫਿਰ ਤੂੰ ਸੱਚਖੰਡ 'ਚ ਪਹੁੰਚ ਜਾਏਗਾ। ਇਹ ਮਹਾਰਾਜ ਨੇ ਐਵੇਂ ਨਹੀਂ ਨਾਲ ਲਾਈ ਆ, ਪਹਿਲੀ ਪੌੜੀ, ਦੂਜੀ ਪੌੜੀ, ਤੀਜੀ ਪੌੜੀ। ਅਗਲਾ ਕਹਿੰਦਾ ਪੰਜਾਂ ਪੌੜੀਆਂ ਦਾ ਪਾਠ। ਸਮਝੇ ਕਿ ਨਹੀਂ ਗੱਲ? ਬਾਣੀ ਤਾਂ ਆਪਾਂ ਨੂੰ ਵਾਰ-ਵਾਰ ਇਹੀ ਗੱਲ ਹੀ ਕਹਿੰਦੀ ਆ ਬਈ ਮੈਂ ਤੈਨੂੰ ਸੱਚਖੰਡ ਲੈ ਜੂੰਗੀ, ਤੂੰ ਕੇਰਾਂ ਬੋਲ ਵਾਹਿਗੁਰੂ ਸਤਨਾਮ। ਚੰਨਿਆ ਕਹਿ ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ।
ਹਾਂ।
ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ।
ਹਾਂ। ਆਹ ਸੰਗਤੇ ਦੇਖ ਲਓ, ਜਪਜੀ ਸਾਹਿਬ ਦੀਆਂ ਪੰਜ ਪੌੜੀਆਂ ਦਾ ਪਾਠ ਕਰੇ ਤੇ ਬਰਫੀ ਮਿਲ ਗਈ ਆ। ਤੇ ਜੇ ਕਿਤੇ 38 ਪੌੜੀਆਂ ਦਾ ਕਰ ਲਈਏ ਤੇ ਪਤਾ ਨਹੀਂ ਕੀ ਮਿਲੂ ਗੁਰੂ ਦੇ ਘਰੋਂ। ਆਹ ਦੇਖ ਲਓ, ਆਹ ਬਰਫੀ ਮਿਲ ਗਈ। ਪੰਜਾਂ ਪੌੜੀਆਂ ਦਾ ਪਾਠ ਕਰਿਆ ਸੀ, ਸਤਨਾਮ ਵਾਹਿਗੁਰੂ ਕਹਾਇਆ ਸੀ ਤੇ ਬਰਫੀ ਮਿਲ ਗਈ। ਤੇ ਜੇ ਸਾਰਾ ਪਾਠ ਕਰ ਲਈਏ ਤੇ ਵਾਹਿਗੁਰੂ ਪਤਾ ਨਹੀਂ ਕਿੱਥੇ ਪਹੁੰਚਾਉਣਗੇ।
ਦਿਨ ਛੋਟੇ ਹੋਣ ਲੱਗ ਗਏ।
ਕੱਲ੍ਹ ਤੋਂ ਸ਼ੁਰੂ ਹੋ ਗਿਆ, ਬਸ ਅੱਧਾ ਅੱਧਾ ਸਕਿੰਟ ਘਟਣਾ।
ਕੱਲ੍ਹ ਤੋਂ, ਹਾਂ, ਕੱਲ੍ਹ ਤੋਂ ਸ਼ੁਰੂ ਹੋ ਗਿਆ।
ਦਿਨ ਬਾਈ ਹੋਣ ਲੱਗ ਗਏ ਛੋਟੇ, ਹੁਣ ਤੋਂ ਅੱਜ ਤੋਂ ਰਾਤਾਂ ਵੱਡੀਆਂ ਹੋਣ, ਦਿਨ ਛੋਟੇ ਹੋਣ ਲੱਗ ਜਾਣੇ। ਹਾਂ। ਕੋਈ ਨਹੀਂ, ਆ ਜਾਣਗੇ। ਇੱਥੇ ਇੰਦਰਜੀਤ ਕੇ ਲਾਉਂਦੇ, ਉਹਨਾਂ ਨੂੰ ਦੇ ਦਾਂਗੇ।
ਅੱਜ ਸਾਰੇ ਉੱਧਰ ਗਏ ਹੋਣਗੇ।
ਅੱਜ ਉੱਧਰ ਗਏ ਹੋਣਗੇ, ਹਾਂ।
ਅੱਜ ਪਾਣੀ ਲੈਣ ਵੀ ਨਹੀਂ ਆਏ।
ਹਾਂ।
ਅਰੇ ਬਾਬਾ ਜੀ,
ਕਹਿ ਵਾਹਿਗੁਰੂ ਮੱਲਾ, ਪੀ ਚਾਹ ਵਾਹਿਗੁਰੂ ਮੱਲਾ।
ਮੈਂ ਇਹਨੂੰ ਮੈਂ ਵੀ
ਵਾਹਿਗੁਰੂ ਕਹਿਣ ਨਾਲ ਯਾਰ ਪਤਾ ਨਹੀਂ ਕਿੰਨੇ ਕੁ ਪਾਪ ਧੋਤੇ ਜਾਂਦੇ ਆ।
ਹਾਂ, ਨਹੀਂ ਬਈ, ਆਇਆ ਗੁਰੂ ਹੈ ਨਹੀਂ ਯਾਰ, ਸਰਾਣੇ ਦਾ ਇੰਟਰਨੈਟ ਖੜਕਾਉਣੀ
ਹੁਣ ਤੈਨੂੰ ਕਿੰਨਿਆਂ ਸੁਣਾਇਆ ਜੀ। ਹੁਣ ਆਹ ਰੀਲ ਆਪਣੀ ਭਰੀ ਵੀ ਆ, ਇਹਨੇ ਟਿਕਾ ਕੇ ਸੁਣਨੀ ਹੋਵੇ ਮੰਦਰਾਂ ਸੁਣ ਲਈ ਆਪਣੇ ਉਹਨਾਂ ਕੋਲੇ ਹੁੰਦੀ ਆ, ਆਪਣੇ ਕੋਲੇ, ਸਿੱਧੂ ਉਹਨਾਂ ਕੋਲੇ, ਆਹ ਸਿੱਧੂ ਉਹਨਾਂ ਕੋਲੇ ਜਾਂਦੀ ਆ ਆਪਣੀ, ਸੁਣਨੀ ਭਲਾ ਘਰੇ।
ਹਾਂ ਹਾਂ
ਮਹਾਰਾਜ ਜੰਗ ਕੀਤੇ ਯਾਰ, ਤੇ ਥੋੜੀ ਵਾਲੀ ਗੱਲਬਾਤ ਥੋੜੀ ਆ।
ਨਾਲੇ ਆਪਾਂ ਸਾਰਿਆਂ ਦੇ ਵੇਰਵੇ ਪਾਏ ਆ ਵੀ ਆਏ ਆਏ ਦਸਵੇਂ ਪਾਤਸ਼ਾਹ ਨੇ ਐ ਮਿਲੇ ਐ ਮਿਲੇ, ਐਵੇਂ ਨਹੀਂ ਨਹੀਂ ਆਪਾਂ ਇਕੱਲੇ ਨਾਂ ਨਹੀਂ ਲੈ ਤੇ।
ਮੁਸਲਮਾਨਾਂ ਦੇ ਤਾਂ ਭਾਂਡੇ ਖੜਕਾ ਦੇ, ਇੰਟਰਨੈਟ ਖੜਕਾ ਦੇ
ਦਸਵੇਂ ਪਾਤਸ਼ਾਹ ਜਿੱਡਾ ਗੁਰੂ ਮਿਲਣਾ ਬਹੁਤ ਮੁਸ਼ਕਲ ਆ ਸਾਧ। ਰਾਜ ਹੀ ਪਲਟ ਤੇ ਯਾਰ ਦਸਵੇਂ ਪਾਤਸ਼ਾਹ ਤੇ ਜਦੋਂ ਆ ਕੇ ਕਲਯੁਗ ਚ ਕਹਿੰਦੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਚੱਲੋ ਸਿੱਧੇ ਸੱਚਖੰਡ।
ਰਾਜ।
ਅੰਮ੍ਰਿਤ ਛਕੋ, ਚੱਲੋ ਸੱਚਖੰਡ। ਗੁਰੂ ਵਾਲੇ ਬੰਨੀਏ, ਗੁਰੂ ਵਾਲੇ ਬੰਨੀਏ। ਭਾਈ ਯਾਰ ਅੱਗੇ ਕਹਿੰਦਾ ਹੁੰਦਾ ਸੀ, ਗੁਰੂ ਵਾਲੇ ਬੰਨੀਏ ਜੀ, ਗੁਰੂ ਵਾਲੇ ਬੰਨੀਏ ਜੀ, ਗੁਰੂ ਵਾਲੇ ਬੰਨੀਏ ਜੀ।
ਹਾਂ,
ਆਪਣਾ ਭਾਈ ਕਹਿੰਦਾ ਨਾ ਵੀ ਆਇਆ ਉੱਥੇ ਆਪਣੇ ਮੈਂ ਬਹਿੰਦਾ ਹੁੰਦਾ ਕੋਲੇ,
ਹਾਂ,
ਉਹ ਪੰਜਾਬ ਵਾਲਿਓ, ਪੰਜਾਬ ਨਾ
ਮੇਰਾ ਸਾਹ ਆਉਂਦਾ ਹੀ
ਆ ਪੰਜਾਬ ਨਾ ਛੋੜ ਕੇ ਜਾਈਓ, ਗੁਰੂ ਵਾਲੇ ਬਣ ਜਿਓ, ਗੁਰੂ ਵਾਲੇ ਬਣ ਜਿਓ।
ਛੱਡਿਓ। ਹਾਂ,
ਇਹ ਪੰਜਾਬ ਸੂਬਾ ਐਸੇ, ਇਹਨੂੰ ਛੱਡ ਕੇ ਨਾ ਜਾਇਓ।
ਮੇਰਾ।
ਕਿੱਥੇ ਚੱਕ ਲਿਆ ਦੁਨੀਆ ਨੇ ਉਹ।
ਉਹ ਦਾਣੇ ਪਾਤਾ ਕਰੋਗੇ, ਲੋਕ ਹਾਲੇ ਵੀ ਡਰਦੇ ਆ ਹਿੰਦੂ ਤੇ ਮੁਸਲਮਾਨ ਸਿੱਖਾਂ ਤੋਂ।
ਹਾਂ ਹਾਂ,
ਉਹ ਕਹਿੰਦੇ ਚਿੱਠੀ
ਇਹ ਮਾਤ ਲੋਕ ਦੇ ਵਿੱਚ ਪੰਜਾਬ ਦੇ ਲੋਕ ਕਰਮਾਂ ਨਾਲ ਜੰਮਦਾ ਪੰਜਾਬ ਦੇ ਵਿੱਚ ਬੰਦਾ, ਕਰਮਾਂ ਨਾਲ।
ਹਾਂ,
ਪੱਧਰ ਧਰਤੀ ਯਾਰ, ਕੋਈ ਪਹਾੜ ਨਹੀਂ, ਛਹਾੜ ਨਹੀਂ, ਲੈਣ ਨਹੀਂ, ਤੇੜ ਨਹੀਂ, ਸਾਰੀਆਂ ਫਸਲਾਂ ਹੁੰਦੀਆਂ, ਸਾਰੇ ਤਰ੍ਹਾਂ ਦੀਆਂ ਜਾਤਾਂ ਮਿਲਦੀਆਂ।
ਉਹ ਯਾਰ ਅੰਮ੍ਰਿਤ ਅੰਮ੍ਰਿਤਾਂ ਹੋਰ ਅੰਮ੍ਰਿਤਾਂ ਦੀ ਧਰਤੀ ਹੈ।
ਇਹਦੇ ਨਾਲ ਮਰਜ਼ੀ ਵਰਤੋ, ਬੈਠੋ, ਖੜੋ। ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣੀਏ। ਪੰਜ ਬਾਣੀਆਂ ਦੇ ਧਾਰਨੀ ਹੋਵੋ, ਗਾਤਰਾ ਪਹਿਨਾਓ, ਦੋ ਦੋ ਕੜੇ ਰੱਖੋ।
ਐਵੇਂ ਦਾ ਖੱਡੇ ਦਾ ਖੱਡਾ ਖੜਕਦਾ ਜੀ।
ਹਾਂ, ਮਹਾਰਾਜ ਨੇ ਯਾਰ
ਉਹ ਮਹਾਰਾਜ 7 ਫੁੱਟ ਹੋਊ
22 ਧਾਰ ਦੇ ਰਾਜਿਆਂ ਨੂੰ ਕੰਬਲ ਲਾਉਂਦੇ ਸੀ ਮਹਾਰਾਜ, ਉਹ ਤੀਰ ਛੱਡਦੇ ਸੀ ਉਧਰ ਨੂੰ ਕਰਕੇ, ਪਹਾੜੀਆਂ ਟਣ ਟਣ ਖੜਕਦੀਆਂ ਸੀ।
ਹਾਂ।
ਤੇ ਰਣਜੀਤ ਨਗਾਰਾ ਬਣਾਇਆ ਮਾਰ, ਕੱਲ੍ਹ ਨੂੰ ਇੱਕ ਹੋਰ ਲਿਆਵਾਂਗੇ ਬਣਾ ਕੇ ਹੁਣ।
ਤੀਰ ਮੁੜਿਆ ਆਉਂਦਾ ਸੀ ਮਾਰ ਮਾਰ ਮਾਰ।
ਰੋਜ਼ ਆਪਾਂ ਇਹੋ ਜਿਹੀ ਇੱਕ ਨਾ ਇੱਕ ਬਣਾ ਕੇ ਪਾਇਆ ਕਰੀਏ, ਨਹੀਂ ਤਾਂ ਗੁਰੂ ਦਾ ਜਸ ਗਾਇਆ ਜਾਂਦਾ, ਨਾਲੇ ਆਪਣਾ ਮਨੋਰੰਜਨ ਹੋ ਜਾਂਦਾ, ਨਾਲੇ ਇਹਨਾਂ ਦਾ ਇਤਿਹਾਸ ਪੜ੍ਹਿਆ ਜਾਂਦਾ।
ਹਾਂ।
ਹੋਰ ਬੰਦੇ।
ਆਪਾਂ ਤਾਂ ਬਈ ਬਾਰੇ ਬਾਰੇ, ਪਰ ਮੈਂ ਗੱਲ ਇਉਂ ਮੰਦਰਾ, ਹੁਣ ਮੈਨੂੰ ਕਈ ਬੰਦੇ ਕਹਿੰਦੇ ਆ ਬਈ ਤੂੰ ਯਾਰ ਅੰਮ੍ਰਿਤ ਛੱਡਤਾ ਹੀ ਫਲਾਣਾ।
ਹਾਂ।
ਮੈਂ ਕਿਹਾ ਯਾਰ ਮੈਂ ਛੱਡੀ ਗਿਆ, ਪਰ ਮਹਾਰਾਜ ਨੇ ਮੈਨੂੰ ਨਹੀਂ ਛੱਡਿਆ।
ਹਾਂ।
ਫੇਰ ਦੇਖ ਲੈ ਸਿਰੇ ਤੇ ਜਾ ਕੇ ਪਾ ਲਿਆ ਕਿ ਨਹੀਂ ਹੱਥ, ਵੀ ਆ ਜਾ ਇੱਧਰ ਤੇਰਾ ਨਹੀਂ ਛੁਟਕਾਰਾ ਹੋਣਾ। ਮੈਂ ਤਾਂ ਛੱਡਿਆ ਮਹਾਰਾਜ ਨੂੰ ਕਈ ਵਾਰ, ਪਰ ਮਹਾਰਾਜ ਨੇ ਮੈਨੂੰ ਨਹੀਂ ਛੱਡਿਆ ਵੀ ਤੈਨੂੰ ਬੰਦਾ ਬਣਾਉਣਾ ਹੀ ਬਣਾਉਣਾ।